ਬੰਦਾ ਸਿੰਘ ਬਹਾਦਰ ਦੀ ਜੇਲ੍ਹ ਦੀ ਆਖਰੀ ਰਾਤ, ਦਿਲ ਦਹਿਲਾ ਦੇਣ ਵਾਲੀ ਉਹ ਰਾਤ। ਇਹ 9 ਜੂਨ 1716 ਦੀ ਰਾਤ ਸੀ। ਦਿੱਲੀ ਦੀ ਕਿਲ੍ਹਾ ਮੁਬਾਰਕ ਜੇਲ੍ਹ 'ਚ ਇੱਕ ਮਹਾਨ ਯੋਧਾ, ਇੱਕ ਸਿੱਖ ਬਹਾਦਰ, ਬੰਦਾ ਸਿੰਘ ਬਹਾਦਰ ਆਪਣੀ ਆਖਰੀ ਰਾਤ ਗੁਜ਼ਾਰ ਰਿਹਾ ਸੀ। ਉਸ ਦੀਆਂ ਹਥਕੜੀਆਂ ਤੇ ਪੈਰਾਂ 'ਚ ਬੇੜੀਆਂ ਸਨ, ਪਰ ਚਿਹਰਾ ਨੂਰਾਨਾ। ਜੇਲ੍ਹ ਦੀ ਉਸ ਸੜਦੀ ਸੜਦੀ ਕੋਠੜੀ 'ਚ ਵੀ ਉਸ ਦੇ ਚਿਹਰੇ ਤੇ ਚਮਕ ਸੀ। ਜਦ ਵੀ ਉਹ ਅੱਖਾਂ ਖੋਲ੍ਹਦਾ, ਇੱਕ ਅਜਿਹਾ ਨੂਰ ਦਿਖਾਈ ਦਿੰਦਾ, ਜਿਸ ਨੂੰ ਦੇਖ ਕੇ ਕਾਤਲ ਵੀ ਡਰ ਜਾਂਦੇ। ਬੰਦਾ ਸਿੰਘ ਬਹਾਦਰ ਦੇ ਸਾਹਮਣੇ ਉਹਨਾਂ ਦੇ ਸਾਥੀ ਕੈਦੀਆਂ ਨੂੰ ਇੱਕ ਇੱਕ ਕਰਕੇ ਬੇਰਹਿਮੀ ਨਾਲ ਮੌਤ ਦੇ ਘਾਟ ਉਤਾਰਿਆ ਜਾ ਰਿਹਾ ਸੀ। ਕਈ ਸਿੱਖ ਆਪਣੇ ਬੱਚਿਆਂ ਨੂੰ ਆਪਣੇ ਹੱਥੀਂ ਜ਼ਿਬਾਹ ਕਰਦੇ, ਪਰ ਕਿਸੇ ਨੇ ਵੀ ਆਪਣਾ ਧਰਮ ਨਹੀਂ ਛੱਡਿਆ। ਬੰਦਾ ਸਿੰਘ ਨੂੰ ਵੀ ਵਧੀਕ ਦੁਖੀ ਕਰਨ ਲਈ ਉਸ ਦੇ ਆਪਣੇ ਬੇਟੇ ਨੂੰ ਉਸ ਦੇ ਸਾਹਮਣੇ ਲਿਆਇਆ ਗਿਆ। "ਜੇਕਰ ਤੂੰ ਇਸਲਾਮ ਕਬੂਲ ਕਰ ਲਵੇ, ਤਾਂ ਤੇਰੀ ਜਾਨ ਬਖਸ਼ੀ ਜਾ ਸਕਦੀ ਹੈ," ਇਹ ਆਖਰੀ ਪੇਸ਼ਕਸ਼ ਸੀ। ਪਰ ਬੰਦਾ ਸਿੰਘ ਬਹਾਦਰ ਨੇ ਆਪਣੇ 4 ਸਾਲਾ ਪੁੱਤਰ ਨੂੰ ਨਿਹਾਰਿਆ। ਉਸ ਦੀ ਪੱਗ ਸਵਾਰੀ ਤੇ ਅੱਖਾਂ 'ਚ ਹੌਸਲਾ ਸੀ। "ਪੁੱਤਰ, ਅਸੀਂ ਸਿੰਘ ਹਾਂ, ਅਸੀਂ ਮਰ ਸਕਦੇ ਹਾਂ, ਪਰ ਝੁਕ ਨਹੀਂ ਸਕਦੇ।" ਅੱਗੇ ਜੋ ਹੋਇਆ, ਉਹ ਦਿਲ ਦਹਿਲਾ ਦੇਣ ਵਾਲਾ ਸੀ। ਬੰਦਾ ਸਿੰਘ ਬਹਾਦਰ ਦੇ ਸਾਹਮਣੇ ਉਸ ਦੇ ਪੁੱਤਰ ਨੂੰ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਪਰ ਬੰਦਾ ਸਿੰਘ ਬਹਾਦਰ ਦੇ ਚਿਹਰੇ ਤੇ ਨਾ ਕੋਈ ਡਰ ਸੀ, ਨਾ ਹੀ ਕੋਈ ਦੁੱਖ। ਉਹਨਾਂ ਨੇ ਅੱਖਾਂ ਬੰਦ ਕੀਤੀਆਂ ਤੇ "ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ" ਬੋਲੀ। ਅਖੀਰਕਾਰ ਬੰਦਾ ਸਿੰਘ ਬਹਾਦਰ ਨੂੰ ਕੈਦ ਚੋਂ ਕੱਢ ਕੇ ਦਰਬਾਰ 'ਚ ਲਿਆਂਦਾ ਗਿਆ। ਉਹਨਾਂ ਦਾ ਸਰੀਰ ਥੱਕਿਆ ਹੋਇਆ ਸੀ, ਪਰ ਚਿੱਤ ਸ਼ਾਂਤ। ਉਹਨਾਂ ਦੀ ਚਮਕਦਾਰ ਅੱਖਾਂ ਹਰੇਕ ਨੂੰ ਸਹਿਮਾ ਰਹੀਆਂ ਸਨ। ਕੁਝ ਸਮਾਂ ਬਾਅਦ ਬੰਦਾ ਸਿੰਘ ਬਹਾਦਰ ਨੂੰ ਤਕਲੀਫਾਂ ਦੇ ਕੇ ਮੌਤ ਦੇਣ ਦਾ ਹੁਕਮ ਹੋਇਆ। ਉਹਨਾਂ ਦੀਆਂ ਅੱਖਾਂ ਕੱਢ ਦਿੱਤੀਆਂ ਗਈਆਂ, ਉਹਨਾਂ ਦੇ ਹੱਥ ਕੱਟੇ ਗਏ, ਉਹਨਾਂ ਦੇ ਪੈਰ ਵੱਖ ਕੀਤੇ ਗਏ, ਪਰ ਉਹ ਅਡੋਲ ਰਹੇ। ਅਖੀਰ 'ਚ ਉਹਨਾਂ ਦਾ ਸਰੀਰ ਚਿੱਥੜੇ ਚਿੱਥੜੇ ਕਰ ਦਿੱਤਾ ਗਿਆ, ਪਰ ਅਜੇ ਵੀ ਹਰੇਕ ਦੀ ਜ਼ੁਬਾਨ ਤੇ ਇੱਕੋ ਗੱਲ ਸੀ, ਬੰਦਾ ਸਿੰਘ ਬਹਾਦਰ ਹਾਰਿਆ ਨਹੀਂ। ਇਹ ਕੇਵਲ ਇੱਕ ਕਹਾਣੀ ਨਹੀਂ, ਇਹ ਬਲੀਦਾਨ ਦੀ ਮਿਸਾਲ ਹੈ। ਇਹ ਸਾਨੂੰ ਦੱਸਦੀ ਹੈ ਕਿ ਜੇਕਰ ਆਜ਼ਾਦੀ ਦੀ ਕਦਰ ਕਰਨੀ ਹੈ, ਤਾਂ ਉਸ ਦੀ ਕੀਮਤ ਭਰਨੀ ਪਵੇਗੀ। ਅੱਜ ਵੀ ਜਦੋਂ ਅਸੀਂ ਆਜ਼ਾਦੀ ਦੀ ਵਾਤਾਵਰਨ 'ਚ ਬੈਠੇ ਹਾਂ, ਕੀ ਅਸੀਂ ਬੰਦਾ ਸਿੰਘ ਬਹਾਦਰ ਵਰਗੇ ਬਲੀਦਾਨੀ ਜਵਾਨਾਂ ਨੂੰ ਯਾਦ ਰੱਖਦੇ ਹਾਂ? ਜੇ ਤੁਸੀਂ ਵੀ ਉਹਨਾਂ ਦੇ ਬਲੀਦਾਨ ਨੂੰ ਨਮਨ ਕਰਦੇ ਹੋ, ਤਾਂ ਕਮੈਂਟ 'ਚ "ਬੰਦਾ ਬਹਾਦਰ ਅਮਰ ਰਹੇ" ਲਿਖਣਾ ਨਾ ਭੁੱਲੋ। ਜੇਕਰ ਤੁਸੀਂ ਹੋਰ ਐਸੇ ਇਤਿਹਾਸਕ ਤੇ ਸਿੱਖਿਆਤਮਕ ਵੀਡੀਓ ਦੇਖਣਾ ਚਾਹੁੰਦੇ ਹੋ, ਤਾਂ Guru Mariyada ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।